ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਇੱਥੇ ਸਵੇਰੇ ਉੱਠ ਗਈ ਸੀ ਮੈਂ ਤੇ ਉੱਠ ਕੇ ਬਸ ਮੈਂ ਲੱਗੀ ਸੀ ਚਾਹ ਧਰਨ। ਤੇ ਪਹਿਲਾਂ ਉਹਦਾ ਮੂੰਹ ਮਾ ਧੋਇਆ ਹੀ ਸੀ, ਬੁਰਸ਼ ਕਰਿਆ ਹੀ ਸੀ ਤੇ ਫਿਰ ਮੈਂ ਲੱਗ ਗਈ ਸੀ ਇੱਥੇ ਚਾਹ ਧਰਨ। ਤੇ ਚਾਹ ਆਪਾਂ ਧਰਤੀ ਸੀ, ਪਹਿਲਾਂ ਉੱਧਰਲੇ ਗੈਸ ਤੇ ਧਰੀ ਸੀ, ਉਹ ਚੱਲਿਆ ਨਹੀਂ ਤੇ ਲਾਈਟਰ ਨਾਲ ਚੱਲਦਾ, ਫਿਰ ਮੈਂ ਇੱਧਰਲੀ ਸਾਈਡ ਤੇ ਧਰਤੀ ਸੀ ਚਾਹ। ਤੇ ਬਸ ਚਾਹ ਖੰਡ ਮੈਂ ਪਾ ਕੇ ਤੇ ਫਿਰ ਚਾਹ ਪੱਤੀ ਪਾ ਦੂੰਗੀ। ਚਾਹ ਪੱਤੀ ਪਾ ਕੇ ਇਹ ਤੋਂ ਬਾਅਦ ਹੈ ਨਾ ਤੇ ਫਿਰ ਬਸ ਆਪਣੀ ਚਾਹ ਮੈਂ ਧਰ ਦੂੰਗੀ, ਸਿਮ ਕਰ ਦੂੰਗੀ ਗੈਸ। ਤੇ ਇੱਧਰ ਮੇਰੀ ਮਲਾਈ ਬਾਹਰ ਰੱਖੀ ਪਈ ਸੀ ਰਾਤ ਦੀ, ਤੇ ਇਹ ਆਪਾਂ ਰਿੜਕਣੀ ਅੱਜ ਹੈ ਨਾ, ਵੀ ਕਾਫੀ ਟਾਈਮ ਦੀ ਪਈ ਸੀ ਇਹ, ਤੇ ਫਿਰ ਮੈਂ ਬਾਹਰ ਕੱਢਤੀ ਸੀ। ਮੈਂ ਕਿਹਾ ਫਰਿੱਜ 'ਚ ਫਿਰ ਸੁਬਾਹ ਸੁਬਾਹ ਫਰਿੱਜ 'ਚ ਬਾਹਲੀ ਠੰਡੀ ਹੁੰਦੀ ਹੈ ਮਲਾਈ, ਤਾਂ ਕਰਕੇ ਤੇ ਫਿਰ ਆਪਾਂ ਬਾਹਰ ਰੱਖਤੀ ਸੀ ਢੱਕ ਕੇ, ਅੱਜ ਰਿੜਕਾਂਗੇ। ਤੇ ਬਸ ਫਿਰ ਮੈਂ ਲੱਗ ਗਈ ਸੀ ਇੱਧਰ ਹੈ ਨਾ, ਰਿਸ਼ੂ ਦੀ ਵਰਦੀ ਪ੍ਰੈਸ ਕਰੂੰਗੀ। ਤੇ ਇੱਧਰ ਆਈ ਹੈ ਨਾ, ਸਾਰਾ ਘਮਸਾਨ ਜਿਹਾ ਪਾਇਆ ਪਿਆ ਤੇ ਇੱਧਰ ਰਿਸ਼ੂ ਸੁੱਤਾ ਪਿਆ ਸੀ ਨਾ, ਉੱਠ ਗਿਆ ਸੀ ਤੇ ਪੜ੍ਹਨ ਲੱਗ ਗਿਆ ਸੀ। ਇਹਦਾ ਪੇਪਰ ਸੀ ਅੱਜ, ਫਸਟ ਐਗਜ਼ਾਮ ਸੀ ਇੰਗਲਿਸ਼ ਦਾ। ਪੌਣੇ ਛੇ ਹੋ ਗਏ ਸੀ ਇੱਥੇ ਤੇ ਚਾਲੀ ਕੁ ਹੋਏ ਹੋਣਗੇ ਮੂਹਰੇ ਟਾਈਮ ਪੀਸ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਜਲ ਪਾਉਣ, ਨਹਾ ਨੂਹ ਕੇ ਆ ਗਈ ਸੀ। ਨਹਾ ਕੇ ਆ ਕੇ ਤੇ ਬਸ ਫਿਰ ਮੈਂ ਇੱਥੇ ਜਲ ਪਾ ਲੂੰਗੀ ਆਪਦਾ। ਤੇ ਇੱਥੇ ਮੈਂ ਗੜਬੀ ਚੱਕ ਲੂੰਗੀ ਮੰਦਰ ਚੋਂ ਤੇ ਇੱਕ ਧੂਫ ਲੈ ਲਈ ਸੀ, ਡੱਬੀ ਲੈ ਲਈ ਸੀ। ਤੇ ਬਸ ਫਿਰ ਮੈਂ ਆਪਦਾ ਹੁਣ ਜਲ ਪਾ ਲੂੰਗੀ ਡੋਲੂ ਦੇ ਵਿੱਚ, ਗੜਬੀ ਤਿੰਨ ਪਾ ਲੈਂਦੀ ਹੁੰਦੀ ਹਾਂ। ਇੱਕ ਮੈਂ ਆਪਦੇ ਨਾਮ ਦੀ ਆਪਦੇ ਨਾਮ ਦਾ ਜਲ ਚੜਾਉਂਦੀ ਹਾਂ, ਇੱਕ ਹੈ ਨਾ ਆਪਦੇ ਹਸਬੈਂਡ ਦੇ ਨਾਮ ਦਾ ਚੜਾਉਂਦੀ ਹਾਂ, ਇੱਕ ਬੱਚਿਆਂ ਦੇ ਨਾਮ ਦਾ, ਤਿੰਨਾਂ ਦਾ ਫਿਰ ਚੜ੍ਹਾ ਜਾਂਦੀ ਹੁੰਦੀ ਹਾਂ। ਤੇ ਕਿਉਂਕਿ ਉੱਥੇ ਹੈ ਨਾ ਜਿੱਥੇ ਗਏ ਆ ਇਹ ਬਾਹਰ, ਉੱਥੇ ਫਿਰ ਮੰਦਰ ਹੈ ਨਹੀਂ ਗਾ ਕਿਤੇ ਵੀ, ਤੇ ਤਾਂ ਕਰਕੇ ਫਿਰ ਹੈ ਨਾ ਵੀ ਮੈਂ ਉੱਥੇ ਚੜ੍ਹਾ ਦਿੰਦੀ ਹੁੰਦੀ ਹਾਂ। ਮੈਂ ਕਿਹਾ ਚੱਲ ਵੀ। ਤੇ ਬਸ ਫਿਰ ਮੈਂ ਮੰਦਰੋਂ ਆ ਕੇ ਤੇ ਇੱਥੇ ਲੱਗ ਗਈ ਸੀ ਰੋਟੀ ਲਾਉਣ, ਸੁਬਾਹ ਦਾ ਨਾਸ਼ਤਾ। ਤੇ ਬਸ ਮੇਰਾ ਰੈਡੀ ਹੋ ਗਿਆ ਸੀ ਨਾਸ਼ਤਾ ਸਾਰਾ, ਤੇ ਰਿਸ਼ੂ ਨੂੰ ਬਸ ਮੈਂ ਕਹੀ ਜਾਂਦੀ ਸੀ ਵੀ ਖਾ ਲਾ, ਤੇ ਆ ਗਿਆ ਸੀ ਲੈਣ ਆਪਦਾ ਨਾਸ਼ਤਾ। ਤੇ ਬਸ ਫਿਰ ਮੈਂ ਉਹਨੂੰ ਰੋਟੀ ਧਰ ਦੂੰਗੀ ਤੇ ਇਹਦਾ ਲੰਚ ਬਾਕਸ ਤਿਆਰ ਕਰ ਦੂੰਗੀ ਹੁਣ। ਤੇ ਇਹਨੂੰ ਮੈਂ ਕਿਹਾ ਮਲਾਈ ਧਰ ਲਾ ਆਪਦੀ ਰੋਟੀ ਤੇ, ਤੇ ਚਾਹ ਲੈ ਜਾ ਤੇ ਵਧੀਆ ਆਪਦਾ ਖਾ ਲਾ ਨਾਸ਼ਤਾ ਹੈ ਨਾ। ਤੇ ਉਦੋਂ ਬਾਅਦ ਫਿਰ ਮੈਂ ਇਹਦਾ ਲੰਚ ਬਾਕਸ ਤਿਆਰ ਕਰ ਦੂੰਗੀ। ਉਹਨੂੰ ਮੈਂ ਪੁੱਛਿਆ ਸੀ ਮਿਕਸ ਜਿਹਾ ਅਚਾਰ ਹੀ ਆ ਵੀ ਅੰਬ ਦਾ ਇਕੱਲਾ ਹੈ ਨਹੀਂ ਗਾ, ਵੀ ਮਿਕਸ ਜਿਹਾ ਪਾ ਦਾਂ? ਕਹਿੰਦਾ ਨਹੀਂ ਵੀ ਅੰਬ ਦਾ ਹੀ ਲੈ ਕੇ ਜਾਣਾ। ਫਿਰ ਮੈਂ ਕਿਹਾ ਚੱਲ ਵੀ ਕੱਲ੍ਹ ਚਣੇ ਬਣਾਈ ਸੀ, ਚ ਚਿੱਟੇ ਚਣੇ, ਮੈਂ ਕਿਹਾ ਉਹਦੀ ਪਾ ਦਾਂ ਸਬਜ਼ੀ, ਕਹਿੰਦਾ ਪਾ ਦੇ। ਤੇ ਬਸ ਫਿਰ ਇਹ ਮੈਂ ਉਹਦੀ ਲੰਚ ਪੈਕ ਕਰਨ ਲੱਗ ਗਈ ਸੀ। ਮੈਂ ਕਿਹਾ ਚੱਲ ਮੈਂ ਪੈਕ ਕਰਦਾ ਤੇ ਬਸ ਰੋਟੀ ਪਾ ਦੂੰਗੀ ਇਹਦੀ। ਤੇ ਇਹਨੇ ਅੱਜ ਜਲਦੀ ਆ ਜਾਣਾ ਸੀ ਸਕੂਲੋਂ, ਕਿਉਂਕਿ ਇਹਦੇ ਪੇਪਰ ਸ਼ੁਰੂ ਹੈ ਤੇ ਸਾਢੇ ਬਾਰਾਂ ਛੁੱਟੀ ਹੋਣੀ ਸੀ, ਇੱਕ ਵਜੇ ਘਰੇ ਆ ਜਾਣਾ ਸੀ ਇਹਨੇ। ਤੇ ਮੈਂ ਇਹਨੂੰ ਕਿਹਾ ਸੀ ਵੀ ਰਹਿਣ ਦੇ ਐਗਜ਼ਾਮ ਹੈ ਨਾ, ਇਹ ਹੈਗਾ ਤੇਰਾ ਲੰਚ ਬਾਕਸ ਲੈ ਜਾਣ ਨੂੰ। ਇਹ ਕਹਿੰਦਾ ਨਹੀਂ ਵੀ ਮੈਂ ਲੈ ਕੇ ਜਾਣਾ। ਫਿਰ ਮੈਂ ਇਹਦਾ ਪੈਕ ਕਰਤਾ ਸੀ ਬਸ। ਤੇ ਉਦੋਂ ਬਾਅਦ ਫਿਰ ਮੈਂ
ਤੇ ਜੀ ਮੈਂ ਮੰਦਰ ਜਾ ਆਈ, ਮੰਦਰੋਂ ਆ ਕੇ ਫਿਰ ਰੋਟੀ ਬਣਾਈ, ਰੋਟੀ ਬਣਾ ਕੇ ਜੋਤ ਲਾ ਕੇ ਤੇ ਫਿਰ ਹੁਣ ਜੋਤ ਲਾ ਕੇ ਰੋਟੀ ਖਾ ਲਈ ਮੈਂ। ਰੋਟੀ ਖਾ ਕੇ ਤੇ ਹੁਣ ਮੈਂ ਲਿਆਈ ਹਾਂ ਦੁੱਧ। ਰਿਸ਼ੂ ਚਲਿਆ ਗਿਆ, ਅੱਜ ਹੈਗਾ ਉਹਦਾ ਫਸਟ ਐਗਜ਼ਾਮ ਤੇ ਇੰਗਲਿਸ਼ ਦਾ, ਤੇ ਉਹ ਚਲਿਆ ਗਿਆ। ਉਹਨੂੰ ਮੈਂ ਪੰਜ ਵਜੇ ਉਠਾਤਾ ਸੀ, ਮੈਂ ਕਿਹਾ ਪੜ੍ਹ ਲਾ ਵੀ ਰਿਵੀਜ਼ਨ ਹੋ ਜੂਗੀ ਹਨਾ। ਤੇ ਪੰਜ ਵਜੇ ਉੱਠ ਕੇ ਤੇ ਫਿਰ ਚਾਹ ਪਾਣੀ ਬਣਾ ਕੇ ਆਪਾਂ ਉਹਨੂੰ ਦੇਤਾ ਸੀ। ਤੇ ਇੱਧਰ ਦੇਖੋ ਜੀ, ਹਜੇ ਤੱਕ ਉਵੇਂ ਪਿਆ ਸਾਰਾ ਕੁਛ। ਹੁਣ ਮੈਂ ਚੱਕੂੰਗੀ ਹੌਲੀ ਹੌਲੀ ਸਾਰਾ ਖਲਾਰਾ। ਤੇ ਕਾਫੀ ਹਨਾ ਖਿਲਰਿਆ ਪਿਆ ਸਾਰਾ। ਹਾਂ, ਅੱਜ ਟੈਂਕੀ ਚੋਂ ਆਟਾ ਕੱਢ ਲਾਂਗੇ ਆਪਾਂ ਸਾਰਾ, ਇੰਨਾ ਕੀ ਆ, ਇਹਨੂੰ ਛਾਣ ਕੇ ਤੇ ਇਹਨੂੰ ਧੋ ਦਾਂਗੇ ਹਨਾ, ਫਿਰ ਆਟਾ ਪਾ ਲਾਂਗੇ ਜੇ ਸੁੱਕ ਗਈ। ਤੇ ਇੱਧਰ ਮਸ਼ੀਨ ਉਵੇਂ ਪਈ ਹੈ, ਹੁਣ ਆਉਣਗੇ ਪਤਾ ਨਹੀਂ ਕਦੋਂ ਕਰਨਗੇ, ਕਦੋਂ ਮੈਂ ਕੱਪੜੇ ਧੋਊਂਗੀ। ਤੇ ਧੁੱਪ ਨਿਕਲੀ ਹੈ, ਕੱਲ੍ਹ ਵੀ ਬਹੁਤ ਵਧੀਆ ਧੁੱਪ ਸੀ। ਤੇ ਆਹ ਖਲਾਰਾ ਦੇਖੋ ਜੀ ਉਵੇਂ ਪਿਆ, ਝਾੜੂ ਵਗੈਰਾ ਲਾਉਣ ਵਾਲਾ, ਬਿਸਤਰੇ, ਕੱਪੜੇ, ਭਾਂਡੇ ਸਾਰਾ ਉਵੇਂ ਖਿਲਰਿਆ ਪਿਆ। ਸਵੇਰੇ ਸਵੇਰੇ ਪਤਾ ਹੀ ਹੈ ਤੁਹਾਨੂੰ ਹਨਾ, ਐਂ ਖਿਲਰਦਾ। ਤੇ ਹੁਣ ਚੱਕਦੀ ਹਾਂ ਮੈਂ ਖਲਾਰਾ ਬਸ। ਤੇ ਆਹ ਦੇਖੋ ਮੰਜਾ ਮੁੰਜਾ ਕਿਵੇਂ ਰਿਸ਼ੂ ਨੇ ਕੀਤਾ। ਤੇ ਆਹ ਵੀ ਬਾਹਰ ਕੱਢਦੀ ਹਾਂ ਸਮਾਨ ਜਿਹਾ ਸਾਰਾ, ਚੱਕਦੀ ਹਾਂ ਹੁਣ ਹੌਲੀ ਹੌਲੀ ਲੱਗਦੀ ਹਾਂ। ਤੇ ਕਰਨਾ ਤਾਂ ਹੈਗਾ ਹੀ ਆ ਹਨਾ, ਤੇ ਕਰਦੇ ਹਾਂ ਹੁਣ ਆਪਾਂ ਹੌਲੀ ਹੌਲੀ ਬਸ ਸਟਾਰਟ ਕੰਮ। ਤੇ ਵੀਡੀਓ ਨਾਲ ਬਣੇ ਰਹੋ ਤੁਸੀਂ, ਠੀਕ ਹੈ ਜੀ, ਐਵੇਂ। ਤੇ ਵੀਡੀਓ ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰੋ ਕਮੈਂਟ। ਮੇਰੀਆਂ ਛਾਈਆਂ ਦੇਖਿਓ ਜੀ ਅੱਗੇ ਨਾਲੋਂ ਘਟੀਆਂ ਕਿ ਨਹੀਂ ਘਟੀਆਂ, ਤੁਸੀਂ ਦੱਸਿਓ ਕਮੈਂਟ 'ਚ, ਘਟੀਆਂ ਕਿ ਨਹੀਂ ਘਟੀਆਂ। ਤੇ ਮੈਨੂੰ ਤਾਂ ਲੱਗਦਾ ਵੀ ਥੋੜ੍ਹੀਆਂ ਫਿੱਕੀਆਂ ਪੈ ਚੱਲੀਆਂ, ਬਾਕੀ ਪਤਾ ਨਹੀਂ ਹਜੇ ਤੇ ਵੀ ਆਪਦੇ ਆਪ ਨੂੰ ਸਹੀ ਲੱਗਦਾ ਕਿ ਨਹੀਂ ਲੱਗਦਾ। ਤੇ ਠੀਕ ਆ ਜੀ, ਮਿਲਦੇ ਹਾਂ ਆਪਾਂ ਅੱਗੇ, ਚਲੋ ਕਰਦੇ ਹਾਂ ਆਪਾਂ ਕੰਮ ਸ਼ੁਰੂ, ਠੀਕ ਹੈ ਜੀ।
ਤੇ ਇੱਥੇ ਬਸ ਮੈਂ ਉਹਦਾ ਲੰਚ ਬੈਗ ਬਾਕਸ ਤਿਆਰ ਕਰਤਾ ਸੀ ਰਿਸ਼ੂ ਦਾ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਸੈਲਫ ਤੋਂ ਸਮਾਨ ਚੱਕਣ ਸਾਰਾ, ਆਟਾ ਵਗੈਰਾ ਫਰਿੱਜ 'ਚ ਰੱਖਤਾ ਸੀ, ਘਿਓ ਰੱਖਤਾ ਸੀ, ਕਿਉਂਕਿ ਘਿਓ 'ਤੇ ਨਾ ਕੀੜੀਆਂ ਚੜ੍ਹ ਜਾਂਦੀਆਂ। ਤੇ ਅੱਜ ਫਿਰ ਮੈਂ ਕਿਹਾ ਲਛਮਣ ਰੇਖਾ ਖਿੱਚ ਦੂੰਗੀ ਇੱਥੇ ਬਾਰੀ ਦੇ ਵਿੱਚ, ਤੇ ਕਿਉਂਕਿ ਫਰਿੱਜ ਦੇ ਵਿੱਚ ਨਾ ਫਿਰ ਘਿਓ ਜੰਮ ਜਾਂਦਾ, ਫਿਰ ਗਰਮ ਕਰਨਾ ਪੈਂਦਾ ਚੰਗੀ ਤਰ੍ਹਾਂ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਆਹ ਆਟਾ ਛਾਨਣ ਹੈ ਨਾ, ਜਿਹੜਾ ਪਿਆ ਸੀ ਥੋੜ੍ਹਾ ਜਿਹਾ ਸੀ ਟੈਂਕੀ ਦੇ ਵਿੱਚ ਆਟਾ, ਤੇ ਮੈਂ ਇਹਨੂੰ ਛਾਣ ਕੇ ਕੱਢ ਲੂੰਗੀ ਸਾਰਾ ਬਾਹਰ। ਤੇ ਕਿਉਂਕਿ ਆਪਾਂ ਇਹਨੂੰ ਅੱਜ ਸਾਫ਼ ਕਰਾਂਗੇ, ਸਾਫ਼ ਕਰਕੇ ਤੇ ਇਹਦੇ ਵਿੱਚ ਹੈ ਨਾ ਫਿਰ ਜਿਹੜਾ ਬੋਰੀ ਵਾਲਾ ਆਟਾ ਆਪਾਂ ਉਹ ਸੁਕਾ ਕੇ ਇਹਨੂੰ ਚੰਗੀ ਤਰ੍ਹਾਂ ਮਾਂਜ ਕੇ ਰੱਖ ਦਾਂਗੇ। ਸੁੱਕ ਗਈ ਜਦੋਂ ਫਿਰ ਆਪਾਂ ਆਟਾ ਪਾ ਦਾਂਗੇ। ਤੇ ਤਾਂ ਕਰਕੇ ਬਸ ਫਿਰ ਮੈਂ ਲੱਗ ਗਈ ਸੀ ਇੱਥੇ ਆਟਾ ਕੱਢਣ ਸਾਰਾ ਛਾਣ ਕੇ, ਤੇ ਛਾਣ ਕੇ ਆਟਾ ਫਿਰ ਮੈਂ ਇਹਨੂੰ ਰੱਖ ਆਉਂਗੀ ਬਾਹਰ, ਤੇ ਬਾਹਰ ਰੱਖ ਆਉਂਗੀ। ਤੇ ਇੱਥੇ ਬਸ ਫਿਰ ਮੈਂ ਨਾ ਛਾਣ ਬੂਰਾ ਪਾਉਣ ਲੱਗ ਗਈ ਸੀ ਲਿਫਾਫੇ ਦੇ ਵਿੱਚ, ਤੇ ਮੈਂ ਦੇਖ ਰਹੀ ਸੁਸਰੀ ਸਾਸਰੀ ਤਾਂ ਨਹੀਂ। ਤੇ ਬਸ ਫਿਰ ਇਹ ਮੈਂ ਤਾਂ ਪਾਤਾ ਸੀ, ਮੈਂ ਕਿਹਾ ਚੱਲ ਹੈ ਨਾ ਲਿਫਾਫੇ ਦੇ ਵਿੱਚ ਜਿਹੜਾ ਛਾਣ ਬੂਰਾ ਪਾਇਆ ਉਹ ਅਸੀਂ ਫਿਰ ਉੱਥੇ ਮੰਦਰ ਦੇ ਵਿੱਚ ਗਊਸ਼ਾਲਾ ਬਣੀ ਹੋਈ ਆ, ਗਊਆਂ ਨੂੰ ਪਾ ਆਵਾਂਗੇ ਤੇ ਵਿੱਚ ਰੋਟੀ ਰਾਟੀ ਲੈ ਜਾਂਗੇ, ਉੱਥੇ ਪਾ ਜਾਂਦੇ ਹੁੰਦੇ ਹਾਂ ਅਸੀਂ ਗਊਸ਼ਾਲਾ 'ਚ ਗਾਵਾਂ ਨੂੰ ਹੈ ਨਾ, ਕਿਉਂਕਿ ਬਾਹਰ ਜੇ ਪਾਉਂਦੇ ਬਾਹਰ ਹੈ ਨਾ ਐਵੇਂ ਪਿਆ ਰਹਿੰਦਾ, ਕੋਈ ਗਾਂ ਖਾਂਦੀ ਕਈ ਨਹੀਂ ਖਾਂਦੀ। ਗਾਵਾਂ ਹੁਣ ਅਵਾਰਾ ਤਾਂ ਹੈ ਨਹੀਂ ਗੀਆਂ ਇੱਥੇ, ਵੀ ਪਹਿਲਾਂ ਬਾਹਲੇ ਪਸ਼ੂ ਹੁੰਦੇ ਸੀ ਅਵਾਰਾ, ਹੁਣ ਹੈ ਨਹੀਂ ਗੇ, ਹੁਣ ਕੁੱਤੇ ਬਾਹਲੇ ਹੋਏ ਹੋਏ ਆ ਬਸ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਆਪਦਾ ਕਰਨ ਕੰਮ। ਅਤੇ ਅੱਗੇ ਬਸ ਹੁਣ ਮੈਂ ਟੋਕਰਾ ਲੈ ਕੇ ਆਉਂਗੀ ਭਾਂਡਿਆਂ ਵਾਲਾ ਅਤੇ ਜਿਹੜੇ ਰਾਤ ਦੇ ਭਾਂਡੇ ਮਾਂਜੇ ਹੋਏ ਆ ਸਿੰਕ ਦੇ ਵਿੱਚ ਉਹ ਕੱਢੂੰਗੀ। ਅਤੇ ਇੱਥੇ ਆ ਗਈ ਇੱਥੇ ਆ ਗਈ ਸੀ ਮੈਂ ਟੋਕਰੇ 'ਚ ਭਾਂਡੇ ਕੱਢਣ ਸਿੰਕ 'ਚੋਂ ਅਤੇ ਬਸ ਟੋਕਰੇ 'ਚ ਸਾਰੇ ਭਾਂਡੇ ਰੱਖ ਦੂੰਗੀ ਅਤੇ ਰੱਖ ਕੇ ਅਤੇ ਬਸ ਫਿਰ ਮੈਂ ਇੱਥੋਂ ਸਿੰਕ ਵਿਹਲਾ ਕਰ ਲੂੰਗੀ, ਕਿਉਂਕਿ ਮੈਨੂੰ ਭਾਂਡੇ ਮਾਂਜਣੇ ਸੀ, ਮੈਂ ਸਵੇਰ ਦੇ ਨਾਸ਼ਤੇ ਦੇ ਪਏ ਸੀ, ਸਵੇਰ ਦੇ ਚਾਹ ਵਾਲੇ। ਅਤੇ ਮੈਂ ਕਿਹਾ ਪਹਿਲਾਂ ਭਾਂਡੇ ਚੱਕਦਾ ਸਾਰੇ, ਫੇਰ ਹੀ ਆਪਾਂ ਨੂੰ ਹੈ ਨਾ ਵੀ ਭਾਂਡੇ ਐਂ ਹੁੰਦਾ ਵੀ ਸੈਲਫ 'ਤੇ ਜਿਹੜਾ ਖਲਾਰਾ ਜਿਹਾ ਪਿਆ ਉਹ ਪਹਿਲਾਂ ਚੱਕਿਆ ਜਾਵੇ, ਭਾਂਡੇ ਇੱਕ ਸਾਈਡ ਕੀਤੇ ਜਾਣ, ਸੈਲਫ ਵਿਹਲੀ ਕੀਤੀ ਜਾਵੇ, ਫਿਰ ਆਪਾਂ ਨੂੰ ਰਸਤਾ ਜਿਹਾ ਮਿਲ ਜਾਂਦਾ ਕੰਮ ਕਰਨ ਦਾ। ਜਿੰਨਾ ਚਿਰ ਫਿਰ ਸੈਲਫ ਭਰੀ ਰਹੇ ਓਨਾ ਟਾਈਮ ਫਿਰ ਕੋਈ ਕੰਮ ਕਰਨ ਨੂੰ ਵੀ ਨਹੀਂ ਜੀਅ ਕਰਦਾ, ਨਾ ਆਪਾਂ ਨੂੰ ਪਤਾ ਲੱਗਦਾ ਵੀ ਕਿੱਥੋਂ ਸ਼ੁਰੂ ਕਰੀਏ ਕਿੱਥੋਂ ਨਹੀਂ। ਅਤੇ ਬਸ ਫਿਰ ਮੈਂ ਇੱਥੇ ਲੱਗ ਜੂੰਗੀ ਹੁਣ ਦਵਾ ਦਵ ਭਾਂਡੇ ਇੱਕ ਸਾਈਡ 'ਤੇ ਧੋ ਕੇ ਰੱਖ ਲੂੰਗੀ ਪਹਿਲਾਂ, ਧੋ ਕੇ ਅਤੇ ਫਿਰ ਆਪਾਂ ਹੈ ਨਾ ਇਹਨਾਂ ਨੂੰ ਵੀ ਵਾਸ਼ ਕਰ ਦਾਂਗੇ ਸਾਬਣ ਦੇ ਨਾਲ ਚੰਗੀ ਤਰ੍ਹਾਂ। ਅਤੇ ਪਹਿਲਾਂ ਮੈਂ ਕੁੱਕਰ 'ਚ ਸਬਜ਼ੀ ਕੱਢਣ ਲੱਗੀ ਸੀ, ਮੈਂ ਕਿਹਾ ਚੱਲ ਵੀ ਕੱਢ ਦਿੰਦੇ ਹਾਂ ਆਪਾਂ ਸਬਜ਼ੀ ਵੀ ਉਹਦੇ 'ਚੋਂ ਕੜਾਹੀ 'ਚ ਹੈ ਨਾ ਜਾਂ ਤੜਕੇ ਵਾਲੀ ਬਾਟੀ 'ਚ ਕੱਢ ਕੱਢ ਕੇ ਕੁੱਕਰ ਮਾਂਜ ਦਿੰਦੇ ਹਾਂ। ਫਿਰ ਮੈਂ ਕਿਹਾ ਚੱਲ ਪਈ ਰਹਿਣ ਦੇ। ਅਤੇ ਉਦੋਂ ਬਾਅਦ ਫਿਰ ਮੈਂ ਇੱਥੇ ਆ ਗਈ ਸੀ, ਸਾਰਾ ਆਪਣਾ ਕਿਚਨ ਹੋ ਗਿਆ ਸੀ ਸਾਫ਼, ਤੁਸੀਂ ਦੇਖ ਹੀ ਰਹੇ ਹੋ। ਇੱਥੇ ਫਿਰ ਮੈਂ ਲੱਗ ਗਈ ਸੀ ਬਰਫ਼ ਪਾਉਣ ਕੈਂਪਰ ਦੇ ਵਿੱਚ, ਕਿਉਂਕਿ ਨਾ ਅੱਗੇ ਤਾਂ ਮੈਂ ਸਵੇਰੇ ਪਾ ਦਿੰਦੀ ਸੀ ਬਰਫ਼, ਹੁਣ ਮੈਂ ਨਾ ਰਾਤ ਨੂੰ ਫਰਿੱਜ ਬੰਦ ਕਰ ਦਿੰਦੀ ਹਾਂ ਅਤੇ ਸੁਬਾਹ ਨੂੰ ਛੱਡ ਦਿੰਦੀ ਹੁੰਦੀ ਹਾਂ। ਅਤੇ ਫਿਰ ਇੱਥੇ ਬਰਫ਼ ਸਵੇਰੇ ਹੈ ਨਾ ਮੈਂ ਜਦੋਂ ਛੱਡਦੀ ਹਾਂ ਫਰਿੱਜ, ਉਦੋਂ ਫਿਰ ਬਰਫ਼ ਜੰਮੀ ਨਹੀਂ ਹੁੰਦੀ ਅਤੇ ਫਿਰ ਜਦੋਂ ਛੱਡਦੀ ਹਾਂ ਉਦੋਂ ਬਾਅਦ ਦੋ ਕੁ ਦੋ ਢਾਈ ਘੰਟੇ 'ਚ ਜੰਮ ਜਾਂਦੀ ਹੈ ਬਰਫ਼। ਅਤੇ ਫਿਰ ਮੈਂ ਇਸ ਕਰਕੇ ਲੇਟ ਹੀ ਪਾਉਂਦੀ ਹਾਂ, ਦਸ ਕੁ ਵਜੇ ਨੌ ਕੁ ਵਜੇ ਪਾ ਦਿੰਦੀ ਹੁੰਦੀ, ਨੌ ਦਸ ਵਜੇ, ਅਤੇ ਉਦੋਂ ਤੱਕ ਜੰਮ ਜਾਂਦੀ ਹੈ। ਅਤੇ ਬਸ ਮੈਂ ਇੱਕ ਡੋਂਗਾ ਹੀ ਪਾਉਂਦੀ ਹਾਂ ਹੁਣ, ਬਾਹਲੇ ਨਹੀਂ ਪਾਉਂਦੀ, ਕਿਉਂਕਿ ਆਪਾਂ ਹੁਣ ਮੌਸਮ ਦੇ ਹਿਸਾਬ ਨਾਲ ਵੀ ਘੱਟ ਹੀ ਠੰਡਾ ਪਾਣੀ ਪੀਂਦੇ ਹਾਂ ਇਸ ਕਰਕੇ। ਅਤੇ ਕਿਉਂਕਿ ਹੁਣ ਹੈ ਨਾ ਮੌਸਮ ਥੋੜ੍ਹਾ ਜਿਹਾ ਬਦਲਿਆ ਹੋਇਆ ਅਤੇ ਬਿਮਾਰ ਵੀ ਬਹੁਤ ਲੋਕ ਹੋਈ ਜਾਂਦੇ ਆ ਕੁਛ ਹੈ ਨਾ ਹੜ੍ਹ ਕਰਕੇ ਮੱਝਾਂ ਗਾਵਾਂ ਜਿਹੜੀਆਂ ਮਰੀਆਂ ਹੈ ਨਾ, ਬਾਕੀ ਹੋਰ ਲੋਕ ਮਰੇ, ਉਹਦੇ ਨਾਲ ਬਿਮਾਰੀਆਂ ਵੀ ਬਹੁਤ ਫੈਲਣਗੀਆਂ। ਇਸ ਕਰਕੇ ਆਪਦੀ ਸਿਹਤ ਦਾ ਸੁਧਾਰ ਜ਼ਰੂਰ ਕਰਿਓ, ਸਿਹਤ ਦਾ ਧਿਆਨ ਰੱਖਿਓ ਸਾਰੇ ਜਣੇ। ਅਤੇ ਵੀ ਆਪਦਾ ਹੈ ਨਾ ਫੁੱਲ ਸਲੀਵ ਬਸ ਕੱਪੜੇ ਕੁੱਪੜੇ ਪਾ ਕੇ ਰੱਖੋ, ਕਿਉਂਕਿ ਮੀਂਹ ਦੇ ਇੱਕ ਮੀਂਹ ਪਿਆ ਉਹਦੇ ਨਾਲ ਮੱਛਰ ਮੁੱਛਰ ਬਹੁਤ ਹੋਇਆ ਪਿਆ, ਹੁਣ ਤਾਂ ਦਿਨੇ ਮੱਛਰ ਬਹੁਤ ਖਾਂਦਾ ਅਤੇ ਬਸ ਇਸ ਕਰਕੇ। ਅਤੇ ਬਸ ਫਿਰ ਮੈਂ ਆ ਗਈ ਸੀ ਉੱਧਰੋਂ ਹੈ ਨਾ ਬਰਫ਼ ਪਾ ਕੇ ਪਾਣੀ ਦੇ ਵਿੱਚ, ਅਤੇ ਇੱਥੇ ਰੂਮ ਦੇ ਵਿੱਚ ਇੱਥੇ ਵੀ ਖਲਾਰਾ ਬਹੁਤ ਪਿਆ ਹੋਇਆ ਸੀ। ਇੱਥੇ ਫਿਰ ਮੈਂ ਲੱਗ ਗਈ ਸੀ ਰਿਸ਼ੂ ਦੀ ਵਰਦੀ ਧੋਣ, ਧੋਣੀ ਸੀ ਇਹ, ਅਤੇ ਇਹਨੂੰ ਮੈਂ ਧੋਣ ਵਾਲੇ ਸਾਈਡ ਰੱਖ ਦੂੰਗੀ, ਬੈਲਟ ਬੁਲਟ ਕੱਢਤੀ ਸੀ ਵਿੱਚੋਂ। ਅਤੇ ਆ ਜਿਹੜੇ ਟੇਬਲ 'ਤੇ ਕੱਪੜੇ ਪਏ ਆ ਧੋਣ ਵਾਲੀ ਆ ਸਾਰੇ, ਬੈੱਡ ਸ਼ੀਟ ਹੈ ਹੈ ਨਾ, ਅਤੇ ਬਾਕੀ ਹੋਰ ਆ ਟਾਵਲ ਵਗੈਰਾ। ਅਤੇ ਹੁਣ ਜੇ ਮਸ਼ੀਨ ਸਹੀ ਹੋਊਗੀ ਫੇਰ ਹੀ ਆ ਹੈ ਨਾ, ਜਦੋਂ ਮਸ਼ੀਨ ਸਹੀ ਹੋਈ ਫੇਰ ਹੀ ਆਪਾਂ ਧੋਵਾਂਗੇ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਬਸ ਹੁਣ ਸਾਰਾ ਕੁਛ ਖਲਾਰਾ ਚੱਕ ਦੂੰਗੀ ਅਤੇ ਬਿਸਤਰੇ ਮੈਂ ਆਪਦਾ ਤਾਂ ਚੱਕਤਾ ਸੀ ਸਵੇਰੀ ਅਤੇ ਰਿਸ਼ੂ ਦਾ ਰਹਿੰਦਾ ਸੀ ਕੰਬਲ। ਫਿਰ ਮੈਂ ਬਸ ਮੰਦਰ ਜਾ ਵੜੀ ਸੀ ਨਹਾ ਕੇ, ਮੈਂ ਕਿਹਾ ਚੱਲ ਇਹਦੇ ਹੁੰਦੇ ਹੁੰਦੇ ਮੈਂ ਆ ਜਾਊਂਗੀ। ਅਤੇ ਫਿਰ ਮੈਂ ਰੋਟੀ ਲਾਈ, ਤਾਂ ਕਰਕੇ ਮੈਂ ਸੁਨੇਹੇ ਵਗ ਗਈ ਸੀ ਅੱਜ, ਤਾਂ ਕਰਕੇ ਬਿਸਤਰੇ ਬੁਸਤਰੇ ਉਵੇਂ ਪਏ ਸੀ। ਅਤੇ ਤੁਸੀਂ ਦੇਖ ਹੀ ਰਹੇ ਹੋ ਨੌ ਵੱਜ ਚੁੱਕੇ ਆ, ਵੱਜਣ ਵਾਲੇ ਦਸ ਕੁ ਮਿੰਟ ਰਹਿੰਦੇ ਆ। ਅਤੇ ਬਸ ਫਿਰ ਮੈਂ ਇੱਥੇ ਸਾਰੀ ਬੈੱਡ ਸ਼ੀਟ ਝਾੜ ਕੇ ਚੰਗੀ ਤਰ੍ਹਾਂ ਇਹਨੂੰ ਕਰ ਦੂੰਗੀ, ਝਾੜ ਕੇ ਵਿਛਾ ਦੂੰਗੀ। ਚੇਂਜ ਤਾਂ ਨਹੀਂ ਕਰਾਂਗੀ ਕਿਉਂਕਿ ਦੋ ਦਿਨ ਹੀ ਹੋਏ ਆ ਹਜੇ ਚੇਂਜ ਕੀਤੇ ਨੂੰ। ਅਤੇ ਬਸ ਫਿਰ ਮੈਂ ਇੱਥੇ ਬੈੱਡ ਸ਼ੀਟ ਝਾੜ ਕੇ ਚੰਗੀ ਤਰ੍ਹਾਂ ਗੱਦੇ ਗੁੱਦੇ ਝਾੜ ਦੂੰਗੀ ਚੰਗੀ ਤਰ੍ਹਾਂ ਝਾੜ ਕੇ, ਅਤੇ ਫਿਰ ਆਪਾਂ ਬਸ ਇੱਥੇ ਵਿਛਾ ਦਾਂਗੇ। ਪਹਿਲਾਂ ਮੇਰਾ ਅੱਜ ਇਰਾਦਾ ਬਣਿਆ ਸੀ ਵੀ ਮੈਂ ਧੁੱਪੇ ਪਾ ਦਿੰਦੀ ਹਾਂ ਗੱਦੇ, ਧੁੱਪ ਜਿਹੀ ਲੱਗ ਜਾਊਗੀ। ਫਿਰ ਮੈਂ ਕਿਹਾ ਨਹੀਂ ਚੱਲ ਵੀ ਕੱਲ੍ਹ ਨੂੰ ਹੀ ਪਾਉਂਗੀ, ਅੱਜ ਮਸ਼ੀਨ ਵਾਲੇ ਨੇ ਆਉਣਾ ਸੀ। ਮੈਂ ਕਿਹਾ ਫਿਰ ਭੈੜੇ ਜਿਹੇ ਲੱਗਦੇ ਪਏ ਅਤੇ ਕੁੱਦੜੇ ਪਏ ਇਹਨਾਂ ਦੇ ਕਵਰ 'ਚ। ਮੈਂ ਕਿਹਾ ਚੱਲ ਕਵਰ ਵੀ ਉਤਾਰ ਕੇ ਸਿਉਂ ਦੂੰਗੀ ਸਾਰੇ ਅਤੇ ਫਿਰ ਆਪਾਂ ਇਹਨਾਂ ਨੂੰ ਵਾਸ਼ ਵੀ ਕਰ ਦਾਂਗੇ ਤਾਂ ਕਰਕੇ। ਅਤੇ ਬਸ ਫਿਰ ਮੈਂ ਇੱਥੇ ਹੈ ਨਾ ਚਾਦਰ ਪਹਿਲਾਂ ਮੈਥੋਂ ਸਹੀ ਨਹੀਂ ਵਿਛੀ, ਪਹਿਲਾਂ ਮੈਂ ਇੱਦਾਂ ਵਿਛਾਤੀ ਸੀ, ਫਿਰ ਮੈਂ ਕਿਹਾ ਨਹੀਂ ਵੀ ਸਹੀ ਨਹੀਂ ਹੁੰਦੀ ਹੈਗੀ, ਫਿਰ ਮੈਂ ਦੂਜੀ ਸਾਈਡ ਵਿਛਾਈ ਇਹਨੂੰ ਸੈੱਟ ਕਰਕੇ। ਅਤੇ ਪਹਿਲਾਂ ਮੈਂ ਇੱਧਰ ਵਿਛਾਤੀ ਸੀ, ਫਿਰ ਮੈਂ ਕਿਹਾ ਵੀ ਐਂ ਸਹੀ ਨਹੀਂ ਹੁੰਦੀ, ਫਿਰ ਮੈਂ ਇੱਧਰਲੀ ਸਾਈਡ ਵਿਛਾਈ। ਅਤੇ ਬਸ ਫਿਰ ਮੈਂ ਇਹਨੂੰ ਸੈੱਟ ਕਰਕੇ ਵਿਛਾ ਦੂੰਗੀ। ਅਤੇ ਹੁਣ ਦੂਜਾ ਠੰਡਾ ਪਾਣੀ ਪੀਣ ਨੂੰ ਜੀਅ ਵੀ ਨਹੀਂ ਕਰਦਾ ਹੈਗਾ, ਕਿਉਂਕਿ ਠੰਡਾ ਪਾਣੀ ਹੈ ਨਾ ਦੰਦਾਂ 'ਚ ਵੜ ਜਾਂਦਾ ਹੋਰ ਹੀ। ਫਿਰ ਮੈਂ ਤਾਂ ਕਰਕੇ ਇੱਕ ਡੋਂਗਾ ਬਰਫ ਦਾ ਪਾ ਦਿੰਦੀ ਹੁੰਦੀ ਹਾਂ। ਅਤੇ ਕਦੇ ਕਦੇ ਤਾਂ ਮੈਂ ਉਹ ਵੀ ਨਹੀਂ ਪਾਉਂਦੀ ਹੈਗੀ, ਵੀ ਐਂ ਹੁੰਦਾ ਬਸ ਮੀਡੀਅਮ ਜਿਹਾ ਪਾਣੀ ਪੀਏ ਸਿੰਪਲ, ਅਤੇ ਸਿੰਪਲ ਹੀ ਪੀਣਾ ਚਾਹੀਦਾ ਕਿਉਂਕਿ ਹੁਣ ਮੌਸਮ ਇੱਕੋ ਦਮ ਚੇਂਜ ਹੋਇਆ ਅਤੇ ਬਿਮਾਰ ਬਹੁਤ ਜਣੇ ਹੋਣਗੇ ਹੁਣ। ਅਤੇ ਉਸ ਦਿਨ ਵੀ ਸਾਡੇ ਉੱਧਰੋਂ ਤਾਂ ਮੇਰੇ ਲੱਤਾਂ 'ਚ ਢੂਹੀ 'ਚ ਚੀਸਾਂ ਪੈਣ, ਉੱਧਰੋਂ ਰਿਸ਼ੂ ਦੇ ਪੈਣ, ਸਕੂਲੋਂ ਆਇਆ ਜਦੋਂ ਫਸਟ ਡੇ ਗਿਆ ਮੰਡੇ ਨੂੰ, ਅਤੇ ਕਹਿੰਦਾ ਮੇਰੀ ਢੂਹੀ ਦੁਖਦੀ ਹੈ। ਫਿਰ ਇਹਦੇ ਮੂਵ ਵਗੈਰਾ ਮਲੀ, ਫਿਰ ਮੈਂ ਪੇਨ ਕਿਲਰ ਗੋਲੀਆਂ ਦਾ ਪੱਤਾ ਮੰਗਾਇਆ। ਫਿਰ ਅਸੀਂ ਇੱਕ ਮੈਂ ਲਈ, ਇੱਕ ਇਹਨੇ ਲਈ, ਰਾਤ ਨੂੰ ਅਸੀਂ ਪੈਣ ਲੱਗਣ ਲਈ, ਜਾਨ ਨਿਕਲੇ, ਬੁਰਾ ਹਾਲ। ਅਤੇ ਪਤਾ ਨਹੀਂ ਕੀ ਹੋ ਗਿਆ ਸੀ ਹੈ ਨਾ। ਅਤੇ ਇਹ
ਕੰਮ ਕਰ ਲਿਆ ਘਰ ਦਾ ਤੇ ਹੁਣ ਮੈਂ ਦਿਖਾਉਂਦੀ ਆ ਵੀ ਆਪਾਂ ਹਨਾ ਝਾੜੂ ਝੂੜੂ ਲਾ ਲਿਆ, ਪੋਚੇ ਲਾਏ ਨਹੀਂ ਕਿਉਂਕਿ ਪਾਣੀ ਨਿਕਲ ਜਾਂਦਾ ਫਰਸ਼ ਦੇ ਵਿੱਚ, ਇਸ ਕਰਕੇ। ਤੇ ਹੁਣ ਮੈਂ ਦਿਖਾਉਂਦੀ ਆ। ਤੇ ਆਪਣੀ ਰਸੋਈ ਇੱਧਰ ਹੋ ਗਈ ਕਲੀਨ, ਭਾਂਡੇ ਭੁੰਡੇ ਮੈਂ ਸਾਰੇ ਮਾਂਜ ਤੇ ਸਲਫ ਵਗੈਰਾ ਸਾਫ਼ ਕਰਤੀ, ਇੱਧਰ ਦੁੱਧ ਨੂੰ ਉਬਾਲਾ ਦੇਤਾ। ਤੇ ਇੱਧਰ ਆਪਾਂ ਹਨਾ ਆਟਾ ਛਾਣ ਕੇ ਰੱਖ ਲਿਆ, ਟੈਂਕੀ ਵਿਹਲੀ ਕਰ ਲਈ, ਮਾਂਜਾਂਗੇ ਉਹਨੂੰ। ਤੇ ਇੱਧਰ ਢੱਕਤਾ ਆਟਾ, ਇੱਧਰ ਫਰਿੱਜ ਛੱਡਤੀ, ਬਰਫ਼ ਵਗੈਰਾ ਪਾਤੀ। ਤੇ ਇੱਧਰ ਵੀ ਰੂਮ 'ਚ ਝਾੜੂ ਝੂੜੂ ਲਾਤਾ, ਪਾਣੀ ਦੇਖੋ ਜੀ ਐਂ ਨਿਕਲੀ ਜਾਂਦਾ। ਇੱਧਰ ਵੀ ਝਾੜੂ ਲਾਤਾ, ਚਾਦਰ ਚੁੱਦਰ ਕਰਤੀ ਸੈੱਟ ਸਾਰੀ। ਆ ਕੱਪੜੇ ਧੋਣ ਵਾਲੇ ਪਏ ਇੱਕ ਸਾਈਡ ਕਰਤੇ, ਚੱਕੂੰਗੀ ਮੈਂ। ਤੇ ਬਾਕੀ ਹੁਣ ਮੈਂ ਧੋਣ ਚੱਲੀ ਆ ਹਨਾ ਵਰਦੀ। ਆਹ ਦੇਖੋ ਵਰਦੀ ਚੱਕੀ ਹੋਈ ਹੈ ਰਿਸ਼ੂ ਦੀ। ਮੈਂ ਮੈਂ ਕਿਹਾ ਹੱਥ ਨਾਲ ਧੋ ਜਾਂਦੀ ਹਾਂ, ਵੀ ਧੋ ਕੇ ਰੱਖ ਦਿੰਦੀ ਹਾਂ, ਫਿਰ ਉਹ ਆਉਣਗੇ ਸੁਕਾ ਲਾਂਗੇ, ਨਾਲ ਤਾਂ ਸੁਕਾ ਕੇ ਦੇਖ ਲਾਂਗੇ। ਤੇ ਜਾਂ ਧੋ ਕੇ ਪਾ ਦਿੰਦੀ ਹਾਂ ਹਨਾ, ਹੱਥ ਨਾਲ ਹੀ ਦੇਖੀ ਜਾਊਗੀ। ਤੇ ਬਾਕੀ ਹਨਾ ਕਰਦੇ ਹਾਂ ਆਪਾਂ ਅੱਗੇ ਕੰਮ ਕਾਰ, ਤੁਹਾਨੂੰ ਮਿਲਦੇ ਬਾਅਦ ਦੇ ਵਿੱਚ।
ਤੇ ਇੱਥੇ ਮੈਂ ਲੱਗ ਗਈ ਸੀ ਹੁਣ ਹੈ ਨਾ ਇਹ ਟੈਂਕੀ ਸਾਫ਼ ਕਰਨ ਤੇ ਆਹ ਪੀਪੀ ਸੀ ਹੈ ਨਾ ਇਹ ਵੀ ਇਹਦੇ ਵਿੱਚ ਬਿਸਕੁਟ ਲਿਆਂਦੇ ਸੀ ਮੇਰੀ ਮੰਮੀ ਨੇ ਤੇ ਉਹ ਪਈ ਸੀ ਉਵੇਂ। ਤੇ ਹੁਣ ਤਾਂ ਮੈਂ ਝਾੜ ਜੇ ਦਿੱਤੀ ਸੀ, ਫਿਰ ਮੈਂ ਕਿਹਾ ਚੱਲ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਹਾਂ ਮਾਂਜ ਕੇ, ਤੇ ਇਹਦੇ 'ਚ ਖੰਡ ਵਗੈਰਾ ਪਾਈ ਜਾਂਦੀ ਹੈ ਜਾਂ ਸੌਦਾ ਪੱਤਾ ਰੱਖਿਆ ਜਾਂਦਾ ਕੁਛ ਨਾ ਕੁਛ। ਤੇ ਤਾਂ ਕਰਕੇ ਫਿਰ ਮੈਂ ਇੱਥੇ ਲੱਗ ਗਈ ਸੀ ਬਸ ਹੈ ਨਾ ਸਾਫ਼ ਕਰਨ ਇਹਨੂੰ। ਇੱਕ ਆਟੇ ਵਾਲੀ ਟੈਂਕੀ ਸੀ, ਇੱਕ ਇਹ ਸੀ, ਤੇ ਬਸ ਊਂ ਤਾਂ ਸਾਫ਼ ਹੀ ਸੀ ਬਸ ਹੈ ਨਾ। ਮੈਂ ਕਿਹਾ ਚੱਲ ਵੀ ਸਕਰੱਬਰ ਜਿਹਾ ਮਾਰ ਕੇ ਚੰਗੀ ਤਰ੍ਹਾਂ ਵਾਸ਼ ਹੋ ਜਾਊਗੀ, ਤੇ ਕਿਉਂਕਿ ਧੁੱਪ ਲੱਗਦੀ ਸੀ, ਮੈਂ ਕਿਹਾ ਧੁੱਪ ਲੱਗ ਜੂਗੀ ਚੰਗੀ ਤਰ੍ਹਾਂ। ਤੇ ਸਾਰੀਆਂ ਚੀਜ਼ਾਂ ਹੀ ਸਲਾਬੀਆਂ ਪਈਆਂ ਹੁਣ ਤਾਂ, ਤੇ ਵੀ ਐਂ ਹੁੰਦਾ ਸਾਰੀ ਚੀਜ਼ ਬਾਹਰ ਕੱਢ ਕੇ ਆਪਾਂ ਧੁੱਪੇ ਰੱਖ ਦਈਏ, ਪਰ ਥੋੜ੍ਹੇ ਥੋੜ੍ਹੇ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਆਪਾਂ ਨੂੰ ਬਾਹਰ ਰੱਖ ਕੇ ਧੁੱਪ ਲਵਾਉਣੀਆਂ ਪੈਣੀਆਂ, ਐਂ ਨਹੀਂ ਹੈ ਨਾ ਵੀ ਇੱਕੋ ਦਮ ਹੀ ਆਪਾਂ ਬਾਹਰ ਕੱਢ ਕੇ ਧੁੱਪਾਂ ਲਵਾ ਲਾਂਗੇ। ਤੇ ਬਸ ਫਿਰ ਮੈਂ ਆਟੇ ਵਾਲੀ ਟੈਂਕੀ ਵੀ ਮੈਂ ਕਿਹਾ ਚੱਲ ਸਾਫ਼ ਕਰਕੇ ਚੰਗੀ ਤਰ੍ਹਾਂ, ਊਂ ਤਾਂ ਸਾਫ਼ ਹੀ ਸੀ, ਮੈਂ ਕਿਹਾ ਚੱਲ ਧੁੱਪੇ ਰੱਖ ਦਾਂਗੇ ਹੈ ਨਾ, ਕਿਉਂਕਿ ਜਿਹੜੀ ਨਮੀ ਜਿਹੀ ਹੁੰਦੀ ਹੈ ਇਹਦੀ ਵੀ ਆਹ ਸੀਮਨ ਜਿਹੀ ਦੀ ਜਿਹੜੀ ਹੁੰਦੀ ਹੈ ਪ੍ਰੋਬਲਮ, ਇਹ ਹਟ ਜੂਗੀ। ਤੇ ਕਿਉਂਕਿ ਆਪਾਂ ਆਟਾ ਪਾਉਣਾ ਵੀ ਚੰਗੀ ਤਰ੍ਹਾਂ ਉਹ ਹੋ ਜੂਗਾ, ਵੀ ਸੁੱਕਾ ਆਟਾ ਪਾਉਣਾ ਤੇ ਵੀ ਕੋਈ ਗਿੱਲਾ ਨਾ ਉਹ ਹੋ ਜਾਏ ਕੋਈ, ਤੇ ਤਾਂ ਕਰਕੇ ਮੈਂ ਕਿਹਾ ਚੱਲ ਮਾਂਜ ਹੀ ਦਿੰਦੀ ਹਾਂ ਵੀ ਇਹਨੂੰ ਵੀ। ਤੇ ਬਸ ਫਿਰ ਮੈਂ ਇਹਨੂੰ ਵੀ ਚੰਗੀ ਤਰ੍ਹਾਂ ਢੱਕਣ ਨੂੰ ਮੈਂ ਸਾਫ਼ ਕਰ ਮਾਂਜਤਾ ਸੀ ਧੋ ਕੇ। ਤੇ ਬਸ ਫਿਰ ਮੈਂ ਆਟੇ ਵਾਲੀ ਟੈਂਕੀ ਨੂੰ ਚੰਗੀ ਤਰ੍ਹਾਂ ਕਰ ਲੂੰਗੀ। ਤੇ ਇੱਥੇ ਦੇਖੋ ਜੀ ਡੱਡੂ ਫਿਰਦੇ ਆ, ਤੇ ਡੱਡੂ ਐਤਕੀ ਇੰਨੇ ਆਏ ਹੋਏ ਆ ਨਾ, ਬਹੁਤ ਹੀ ਜ਼ਿਆਦਾ ਮੀਂਹ ਮੀਂਹ ਕਰਕੇ ਤੇ ਕਾਫੀ ਜ਼ਿਆਦਾ ਹੋਏ ਪਏ ਆ। ਫਿਰ ਮੈਂ ਇੱਥੋਂ ਮਾਂਜ ਕੇ ਸਾਫ਼ ਸੂਫ ਕਰਕੇ ਫਿਰ ਮੈਂ ਪਹਿਲਾਂ ਪੈ ਗਈ ਸੀ, ਪਹਿਲਾਂ ਮੈਂ ਕਿਹਾ ਚੱਲ ਪੈਂਦੇ ਹਾਂ। ਫਿਰ ਮੈਂ ਮਸ਼ੀਨ ਵਾਲੇ ਨੂੰ ਫੋਨ ਲਾਇਆ, ਉਹ ਨਹੀਂ ਆਇਆ ਹੈਗਾ। ਤੇ ਫਿਰ ਮੈਂ ਇੱਥੇ ਨਾ ਲੱਗ ਗਈ ਸੀ ਮਲਾਈ ਗ੍ਰੈਂਡ ਕਰਨ, ਤੇ ਮੈਂ ਕਿਹਾ ਚੱਲ ਮਲਾਈ ਕੱਢੀ ਸੀ, ਇਹਨੂੰ ਆਪਾਂ ਕਰ ਲਈਏ ਵੀ ਪਏ ਕੀ ਕਰਾਂਗੇ। ਤੇ ਫਿਰ ਮੈਂ ਇਹਨੂੰ ਬਸ ਟੋਪੀਆ ਮਾਂਜ ਕੇ ਤੇ ਫਿਰ ਇਹਦੇ ਵਿੱਚ ਇਕੱਠੀ ਕਰ ਲਈ ਸੀ ਸਾਰੀ, ਤਿੰਨ ਭਾਂਡਿਆਂ 'ਚ ਸੀ, ਇੱਕ ਆਹ ਡੋਂਗੇ 'ਚ ਸੀ, ਇੱਕ ਬਾਟੀ 'ਚ, ਇੱਕ ਕੌਲੀ 'ਚ, ਤੇ ਤਿੰਨਾਂ ਥਾਵਾਂ ਦੀ ਮੈਂ ਇਕੱਠੀ ਕਰ ਲੂੰਗੀ ਇੱਕ ਥਾਂ 'ਤੇ, ਤੇ ਗ੍ਰੈਂਡਰ ਨਾਲ ਕਰੂੰਗੀ। ਤੇ ਗ੍ਰੈਂਡਰ ਨਾਲ ਮੈਂ ਜਦੋਂ ਕਰਨ ਲੱਗੀ ਤੇ ਠੰਡਾ ਪਾਣੀ ਪਾ ਲਿਆ ਮੈਂ, ਬਰਫ਼ ਕੱਢ ਕੇ ਠੰਡੇ ਪਾਣੀ 'ਚ ਪਾਣੀ 'ਚ ਪਾਤੀ ਸੀ, ਠੰਡਾ ਹੋ ਗਿਆ ਸੀ ਉਹ ਜਦੋਂ ਪਾਇਆ ਤੇ ਗ੍ਰੈਂਡਰ ਅੱਧਾ ਕੁ ਤਾਂ ਚੱਲਿਆ, ਅੱਧੀ ਕੁ ਤਾਂ ਵੀ ਜਾਣੀ ਕਿ ਹੋ ਗਈ ਮੈਸ਼ ਤੇ ਮਲਾਈ, ਤੇ ਅੱਧਾ ਕੁ ਬਸ ਉਹ ਜਾਮ ਹੀ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਹੈ ਨਾ, ਘੂੰ ਘੂੰ ਜਿਹਾ ਕਰਨ ਲੱਗ ਗਿਆ, ਆਵਾਜ਼ ਜਿਹੀ ਹੋ ਰਹੀ, ਤੇ ਉਹਦੇ ਬਲੇਟ ਹੀ ਨਾ ਚੱਲਣ। ਫਿਰ ਮੈਂ ਰੱਖਤਾ। ਤੇ ਫਿਰ ਮੈਂ ਉੱਧਰੋਂ ਦੂਸਰੀ ਜਿਹੜੀ ਹੱਥ ਵਾਲੀ ਮੱਧਣੀ ਜਿਹੀ ਹੁੰਦੀ ਆ, ਹੱਥ ਨਾਲ ਮੈਸ਼ ਕਰਨ ਵਾਲੀ, ਉਹ ਲੈ ਕੇ ਆਈ ਫਿਰ ਮੈਂ।
ਤੇ ਬਸ ਇੱਥੇ ਫਿਰ ਮੈਂ ਘਿਓ ਕੱਢ ਲਿਆ, ਮੱਖਣ ਕੱਢ ਲਿਆ ਸੀ। ਮੱਖਣ ਕੱਢ ਕੇ ਫਿਰ ਮੈਂ ਇੱਥੇ ਨਾਲ ਹੀ ਗਰਮ ਹੋਣ ਵਾਸਤੇ ਰੱਖਤਾ ਸੀ ਕੜਾਹੀ ਦੇ ਵਿੱਚ। ਤੇ ਮੈਂ ਕਿਹਾ ਚੱਲ ਸਿੰਮੀ ਸਿਮ 'ਤੇ ਵੀ ਆ ਹੀਟਰ ਹੌਲੀ ਹੌਲੀ ਸੇਕ ਹੀ ਹੁੰਦਾ ਇਹਦਾ, ਮੈਂ ਕਿਹਾ ਹੌਲੀ ਹੌਲੀ ਸਿਮ ਕੇ ਉਹ ਹੋ ਜਾਊਗਾ। ਤੇ ਇੱਥੇ ਫਿਰ ਮੈਂ ਆਹ ਲਿਆਂਦੀ ਸੀ ਦਰੀ, ਇਹਦੇ ਨਾ ਆਹ ਬੰਬਲ ਜੇ ਉਹ ਹੋ ਗਏ ਸੀ ਖਰਾਬ ਤੇ ਉੱਧੜੀ ਜਾਂਦੀ ਸੀ। ਆ ਲੀਰ ਲਾਈ ਸੀ ਹੁਣ ਤਾਂ ਮੈਂ, ਤੇ ਇਹਦੇ ਨਾਲ ਵੀ ਟਿਕਦੀ ਨਹੀਂ ਸੀ। ਫਿਰ ਮੈਂ ਨਾ ਇਹਨੂੰ ਸਾਰੀ ਨੂੰ ਉਧੇੜ ਕੇ ਤੇ ਜਿਹੜੇ ਇਹਦੇ ਬੰਬਲ ਜਿਹੇ ਸੀ ਇਹਨਾਂ ਨੂੰ ਮੈਂ ਗੰਢਾਂ ਜਿਹੀਆਂ ਦੇ ਤੀਆਂ ਚਾਰ ਚਾਰ ਲੜੀਆਂ ਜਿਹੀਆਂ ਕਰਕੇ, ਤੇ ਇੱਕ ਦੇ ਇੱਕ ਸਾਈਡ ਕੱਲ੍ਹ ਦੇ ਤੀ ਸੀ, ਇੱਕ ਸਾਈਡ ਹੁਣ ਦੇ ਦੂੰਗੀ। ਤੇ ਮੈਂ ਕਿਹਾ ਚੱਲ ਵੀ ਐਂ ਕਰ ਦਿੰਦੇ ਆਪਾਂ ਸੈੱਟ ਜੇ, ਤੇ ਚੱਲ ਇਹਦੇ ਨਾਲ ਵੀ ਐਂ ਵੀ ਉੱਧੜੂਗੀ ਨਾ ਦਰੀ ਹੈ ਨਾ, ਤਾਂ ਕਰਕੇ ਫਿਰ ਇੱਧਰ ਦੂਜੀ ਸਾਈਡ ਵੀ ਲੱਗ ਗਈ ਸੀ। ਤੇ ਆਹ ਦੇਖੋ ਮੈਂ ਘਿਓ ਬਣਾ ਲਿਆ ਜੀ ਗਰਮ ਕਰਕੇ, ਤੇ ਅੱਧਾ ਕਿੱਲੋ ਤੋਂ ਥੋੜ੍ਹਾ ਜਿਹਾ ਘੱਟ ਨਿਕਲਿਆ ਘਿਓ। ਤੇ ਬਸ ਜੀ ਹੈ ਨਾ, ਇੱਥੇ ਕਰਦੇ ਆਪਾਂ ਵੀਡੀਓ the and. ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਤੇ ਠੀਕ ਹੈ ਜੀ, ਧੰਨਵਾਦ ਜੀ।